ਕੀ ਮਾਮਲਾ ਜਿਹੜੇ ਕਿ ਤਿੰਨ ਨੌਜਵਾਨ ਫੜੇ ਆ?
ਹਾਂਜੀ, ਅਹ ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਅਹ, ਗੌਰਵ ਤੂਰਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਪਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਸਾਡੀ ਜਾਰੀ ਹੈ, ਉਹਦੇ ਵਿੱਚ ਸਾਡੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੀਆਈਏ ਦੀ ਟੀਮ ਦੇ ਅਮ, ਮਦਦ ਦੇ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਲ ਮਿਲੀ ਹੈ। ਇਹਦੇ ਵਿੱਚ ਇੱਕ ਵਾਰਦਾਤ ਹੋਈ ਸੀ ਜੀ ਅਹ, ਬਾਈ ਦਸੰਬਰ ਨੂੰ, ਅ, ਰਾਜਾ ਗਾਰਡਨ ਕਾਲੋਨੀ ਪੈਂਦੀ ਹੈ ਸਤਨਾਮਪੁਰਾ ਥਾਣਾ ਦੇ ਵਿੱਚ, ਜਿਹਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੀ ਚੇਨ ਖੋਹ ਕਰਦੇ ਆ। ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ, ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਸੀ। ਤੁਰੰਤ ਕਾਰਵਾਈ ਕਰਦਿਆਂ ਹੋਏ ਇਹਦੇ ਵਿੱਚ ਐਫ ਆਈ ਆਰ ਇੱਕ ਸੌ ਤਰੇਹਠ ਬਟਾ ਚੌਵੀ ਅ, ਥਾਣਾ ਸਤਨਾਮਪੁਰਾ under various sections of snatchings ਉਹ ਕਰੇ ਗਏ। ਆਪਣੀਆਂ ਟੀਮਾਂ ਬਣਾ ਦਿੱਤੀਆਂ ਗਈਆਂ, specialised teams, C I A incharge sub inspector Bisman ਦੇ ਅੰਡਰ ਸੀਸੀਟੀਵੀ ਫੁਟੇਜ ਪਲੱਸ ਹੋਰ ਜਿਹੜਾ ਡੰਪ ਕਲੈਕਸ਼ਨ ਔਰ ਜਿਹੜੇ ਸੀਸੀਟੀਵੀ ਫੁਟੇਜ ਸਾਨੂੰ ਅ, ਮੌਕੇ ਤੋਂ ਮਿਲੀਆਂ ਸੀਗੀਆਂ, ਅ, ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ। ਲਗਾਤਾਰ ਦਸ ਦਿਨ ਸਾਡੀਆਂ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ, ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ, ਪਰ ਪਰਸਿਸਟੈਂਟ ਕਾਰਵਾਈ ਕਰਦੇ ਹੋਇਆ ਅਸੀਂ ਇਹ ਬੰਦਿਆਂ ਨੂੰ ਟਰੇਸ ਕਰ ਲਿਆ, ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਇਹਦੇ ਵਿੱਚ ਦੋਸ਼ੀ ਪਾਏ ਗਏ। ਅ, ਮਧੁਰ ਮੱਗੂ, ਅ, ਜਿਹੜਾ ਜੀ ਸ਼ਹਿ- ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ, ਗੁਰਪ੍ਰੀਤ ਉਰਫ ਗੌਰਵ, ਇਹ ਅਲਾਚੌਰ ਅ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਆਫਤਾਬ ਏਲੀਅਸ ਸੌਰਵ, ਜਿਹੜਾ ਕਿ ਇਹ ਫਗਵਾੜੇ ਦਾ ਰਹਿਣ ਵਾਲਾ ਹੈ। ਇਹ ਅ, ਬੜੇ ਹੀ ਪੇਸ਼ੇਵਰ ਮੁਜਰਮ ਹੈਗੇ ਨੇ। ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ। ਗ- ਗੁਰਪ੍ਰੀਤ ਏਲੀਅਸ ਗੌਰਵ ਦੇ ਖਿਲਾਫ ਤਿੰਨ ਪਰਚੇ ਆਲਰੇਡੀ ਹੈਗੇ ਨੇ, ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ। ਆਫਤਾਬ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ, ਇਹਦੇ ਵਿੱਚ ਵੀ ਇਹ ਤਿੰਨ ਸੌ ਉਨਾਸੀ ਬੀ ਔਰ ਅ, ਜਿਹੜੇ ਘਰਾਂ ਚੋਂ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ, ਤੇ ਇਹ ਰੀਸੈਂਟਲੀ ਮਹੀਨਾ ਡੇਢ ਮਹੀਨਾ ਹੀ ਹੋਇਆ ਸੀਗਾ ਇਹ ਬੇਲ ਤੇ ਆਏ ਹੋਏ ਸੀਗੇ। ਤੇ ਇਹਨਾਂ ਨੂੰ ਅ, ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਚੇਨੀ ਖੋਹ ਹੋਈ ਸੀ, ਉਹ ਰਿਕਵਰ ਹੋ ਗਈ ਹੋਈ ਹੈ। ਇੱਕ ਵਾਰਦਾਤ ਇਹਨਾਂ ਨੇ ਵਾਲੀਆਂ ਖੋਹ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ। ਹੋਰ ਇਹਨਾਂ ਦੀ ਪੁੱਛਗਿੱਛ ਜਦੋਂ ਸਖਤੀ ਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ ਬੱਤੀ ਬੋਰ ਦਾ ਪਿਸਟਲ ਵੀ ਰਿਕਵਰ ਹੋਇਆ, ਜਿਹੜਾ ਕਿ ਇਹਨੂੰ ਕਦੇ ਕੋਈ ਜੇਲ੍ਹ ਦੇ ਵਿੱਚ ਮੁੰਡਾ ਮਿਲਿਆ ਸੀਗਾ ਅ, ਗੁਰਪ੍ਰੀਤ ਨੂੰ, ਉਹਨੇ ਉਹਨੂੰ ਅੱਗੋਂ ਪ੍ਰੋਕਿਉਰ ਕਰਵਾਇਆ ਸੀਗਾ। ਫਿਰ ਇਹਨਾਂ ਤੋਂ ਜੀ ਇੱਕ ਮੋਟਰਸਾਈਕਲ ਰਿਕਵਰ ਹੋਇਆ। ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ, ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ, ਉਹ ਸਾਰੇ ਸਾਡੇ ਕੋਲੇ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟੋਏ ਪਿਸਟਲਸ ਵੀ ਰਿਕਵਰ ਹੋਏ ਆ। ਕਦੀ ਇਹ ਸਿਰਫ ਡਰਾਵੇ ਵਾਸਤੇ, ਦਿਖਾਉਣ ਵਾਸਤੇ ਜਿਹੜੇ ਇਹ- ਇਹਦਾ ਵੀ ਇਸਤੇਮਾਲ ਕਰਦੇ ਸੀਗੇ। ਤੋਂ ਇਹਨਾਂ ਦੀ ਅਰੈਸਟ ਦੇ ਨਾਲ ਅ, ਇੱਕ ਜਿਹੜੇ ਹੈਗੇ ਨੇ ਪੇਸ਼ਾਵਰ ਜਿਹੜੇ ਮੁਜਰਮ ਨੇ, ਜਿਹੜੇ ਹੋਰ ਵੀ ਅੱਗੇ ਵਾਰ